ਜਲੰਧਰ ਪੱਛਮੀ ਦੇ ਚੋਣ ਨਤੀਜੇ ਆ ਗਏ ਨੇ। ਆਮ ਆਦਮੀ ਪਾਰਟੀ ਨੇ ਵੱਡੇ ਫਰਕ ਨਾਲ ਚੋਣ ਜਿੱਤ ਲਈ ਹੈ, ਪਰ ਇਸੇ ਨਾਲ ਹੀ ਹੁਣ ਸ਼ੁਰੂ ਹੋ ਗਿਆ ਬਿਆਨਬਾਜ਼ੀ ਦਾ ਦੌਰ। ਇੱਕ ਦੂਜੇ ਨੂੰ ਮਿਹਣੇ ਮਾਰਨ ਦਾ ਦੌਰ ਵੀ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੰਜੇ ਸਿੰਘ ਦੇ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ। ਉਹਨਾਂ ਨੇ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਗੱਦਾਰ ਕਹਿ ਦਿੱਤਾ। ਉਸ ਤੋਂ ਬਾਅਦ ਉਹਨਾਂ ਨੂੰ ਮੋੜਵਾਂ ਤੇ ਠੋਕਵਾਂ ਜਵਾਬ ਦਿੱਤਾ ਹੈ ਪੰਜਾਬ ਦੇ ਸਾਬਕਾ ਸਿੱਖਿਆ ਮੰਤਰੀ ਅਤੇ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ। ਕੀ ਕਹਿੰਦੇ ਨੇ ਦੋਵੇਂ ਆਗੂ ਇੱਕ ਦੂਜੇ ਨੂੰ, ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਲੰਧਰ ਪੱਛਮੀ ਦੀ ਜਿਮਨੀ ਚੋਣ 37,000 ਦੇ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਨੇ ਜਿੱਤੀ ਹੈ। ਬੇਸ਼ੱਕ ਆਮ ਆਦਮੀ ਪਾਰਟੀ ਜਿੱਤ ਗਈ ਹੋਵੇ, ਪਰ ਆਮ ਆਦਮੀ ਪਾਰਟੀ ਦੇ ਉੱਤੇ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਇਲਜ਼ਾਮ ਉਸੇ ਤਰ੍ਹਾਂ ਨਾਲ ਹੀ ਨਾਲ ਚੱਲ ਪਏ ਨੇ। ਸੰਜੇ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਉਹਨਾਂ ਨੇ ਹਿੰਦੀ 'ਚ ਲਿਖਿਆ, ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਉਸ ਦਾ ਪੰਜਾਬੀ 'ਚ ਉਥਾਲਾ ਕਰਕੇ ਦੱਸ ਦਵਾਂ। ਇਹਨਾਂ ਦੋਵਾਂ ਦੋਸਤਾਂ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ, ਜਿਨ੍ਹਾਂ ਨੇ ਆਪ ਨੂੰ ਧੋਖਾ ਦਿੱਤਾ ਤੇ ਉਹਨਾਂ ਦੀ ਰਾਜਨੀਤੀ ਖਤਮ ਹੋ ਗਈ। ਯਾਦ ਕਰੋ ਜੋ ਆਪ ਤੋਂ ਬੀਜੇਪੀ ਵਿੱਚ ਗਏ, ਉਹਨਾਂ ਦਾ ਕੀ ਹਾਲ ਹੋਇਆ। ਇੱਕ ਹਨ ਰਿੰਕੂ, ਜੋ ਕਿ ਆਪ ਦੇ ਸਾਂਸਦ ਸੀ, ਦੂਜੇ ਸ਼ੀਤਲ, ਜੋ ਆਪ ਦੇ ਵਿਧਾਇਕ ਸਨ। ਦੋਨਾਂ ਨੇ ਬੀਜੇਪੀ ਜੁਆਇਨ ਕੀਤੀ, ਪਾਰਟੀ ਅਤੇ ਆਗੂਆਂ ਨੂੰ ਗਾਲਾਂ ਦਿੱਤੀਆਂ ਅਤੇ ਦੋਵੇਂ ਚੋਣਾਂ ਹਾਰ ਗਏ। ਇਸ ਗੱਲ ਦਾ ਜਵਾਬ ਪ੍ਰਗਟ ਸਿੰਘ ਨੇ ਦਿੱਤਾ। ਪ੍ਰਗਟ ਸਿੰਘ ਨੇ ਬੜਾ, ਕਹਿ ਸਕਦੇ ਹਾਂ ਕਿ ਵੱਖੀ ਦੇ ਵਿੱਚੋਂ ਗੱਲ ਕੱਢ ਕੇ ਸੰਜੇ ਸਿੰਘ ਦੇ ਮਾਰੀ ਹੈ, ਵੱਖੀ ਚੋਂ ਗੱਲ ਕੀਤੀ ਹੈ। ਸੰਜੇ ਸਿੰਘ ਨੂੰ ਮੈਨੂੰ ਲੱਗਦਾ ਕਿ ਸ਼ਾਇਦ ਜਵਾਬ ਨਾ ਆਵੇ ਇਸ ਮਾਮਲੇ ਦੇ ਵਿੱਚ। ਪ੍ਰਗਟ ਸਿੰਘ ਨੇ ਕਿਹਾ, ਸਿੱਖਿਆ ਆਮ ਆਦਮੀ ਪਾਰਟੀ ਨੂੰ ਵੀ ਸਿੱਖ ਲੈਣੀ ਚਾਹੀਦੀ ਹੈ। ਦੂਜੀਆਂ ਪਾਰਟੀਆਂ ਵਿੱਚੋਂ ਸੱਤਾ ਅਤੇ ਪੈਸੇ ਦੇ ਦਮ ਤੇ ਸ਼ਾਮਲ ਕੀਤੇ ਗਏ ਲੀਡਰਾਂ ਨੂੰ ਕੋਈ ਤੁਹਾਡੇ ਤੋਂ ਵੀ ਖਰੀਦ ਸਕਦਾ ਹੈ। ਇੱਕ ਹੈ ਰਿੰਕੂ, ਜੋ ਕਾਂਗਰਸ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਦੂਜਾ ਸ਼ੀਤਲ, ਜੋ ਬੀਜੇਪੀ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਤੀਸਰੇ ਜੋ ਅੱਜ ਵਿਧਾਇਕ ਬਣੇ, ਉਹ ਵੀ ਬੀਜੇਪੀ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤੇ ਗਏ। ਨਾਲ ਹੀ ਉਹਨਾਂ ਨੇ ਅਟੈਕ ਕਰਤਾ ਸੰਜੇ ਸਿੰਘ ਤੇ ਆਮ ਆਦਮੀ ਪਾਰਟੀ ਪੰਜਾਬ ਨੂੰ। ਇਹ ਗੱਲ ਸਪਸ਼ਟ ਹੈ ਕਿ ਜਿਸ ਪ੍ਰਕਾਰ ਜਲੰਧਰ ਦੇ ਵਿੱਚ ਦਲ ਬਦਲੀਆਂ ਕਰਵਾਈਆਂ ਗਈਆਂ ਤੇ ਕੀਤੀਆਂ ਗਈਆਂ, ਉਹਨਾਂ ਨੇ ਸਾਰੇ ਰਿਕਾਰਡ ਤੋੜ ਦਿੱਤੇ। ਦਲ ਬਦਲੀਆਂ ਦਾ ਕੇਂਦਰ ਬਣ ਗਿਆ ਜਲੰਧਰ ਇਸ ਮੌਕੇ ਤੇ। ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਹੋਰਾਂ ਨੂੰ ਇਹ ਗੱਲ ਲਿਖਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਣੀ ਪਾਰਟੀ ਦੇ ਇਤਿਹਾਸ ਨੂੰ ਦੇਖ ਲੈਣਾ ਚਾਹੀਦਾ ਸੀ। ਸੰਜੇ ਸਿੰਘ ਨੂੰ ਇਹ ਗੱਲ ਉਦਣ ਲਿਖਣੀ ਚਾਹੀਦੀ ਸੀ ਜਾਂ ਪਾਰਟੀ ਨੂੰ ਉਦਣ ਸਮਝਾਉਣੀ ਚਾਹੀਦੀ ਸੀ ਜਿੱਦਣ ਸ਼ੀਤਲ ਅੰਗੁਰਾਲ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਗਿਆ ਸੀ ਤੇ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਰੌਲਾ ਪਿਆ ਸੀ। ਉਸ ਦਿਨ ਸ਼ਾਇਦ ਸਮਝਾਉਣੀ ਚਾਹੀਦੀ ਸੀ ਪਾਰਟੀ ਨੂੰ। ਉਸ ਤੋਂ ਬਾਅਦ ਜਿੱਦਣ ਸੁਸ਼ੀਲ ਕੁਮਾਰ ਰਿੰਕੂ ਨੂੰ ਸ਼ਾਮਲ ਕਰਾਇਆ ਗਿਆ ਸੀ ਆਮ ਕਾਂਗਰਸ ਦੇ ਵਿੱਚੋਂ ਆਪ ਦੇ ਵਿੱਚ, ਉਦਣ ਸਮਝਾਉਣੀ ਚਾਹੀਦੀ ਸੀ ਕਿ ਬਈ ਇਹ ਬੰਦੇ ਸਹੀ ਨਹੀਂ।
ਤੁਸੀਂ ਦੂਜੀਆਂ ਪਾਰਟੀਆਂ 'ਚ ਜਦੋਂ ਬੰਦੇ ਆਉਂਦੇ ਨੇ, ਉਦੋਂ ਤਾਂ ਤੁਸੀਂ ਗੁਲਦਸਤੇ ਲੈ ਕੇ ਖੜ ਜਾਂਦੇ ਹੋ। ਜਦੋਂ ਤੁਹਾਡੀ ਪਾਰਟੀ ਕੋਈ ਛੱਡ ਕੇ ਜਾਂਦਾ ਹੈ, ਉਹ ਗਦਾਰ ਤੇ ਚੋਣਾਂ ਹਾਰ ਜਾਂਦਾ। ਨਾਲ ਫੋਟੋ ਲਾ ਦਿੰਦੇ ਪਵਨ ਕੁਮਾਰ ਟੀਨੂ ਦੀ, ਉਹ ਵੀ ਅਕਾਲੀ ਦਲ ਨੂੰ ਛੱਡ ਕੇ ਆਏ ਸੀ, ਉਹ ਵੀ ਚੋਣਾਂ ਹਾਰੇ ਨੇ, ਤੀਜੇ ਨੰਬਰ ਤੇ ਰਹੇ ਆ ਉਹ ਲੋਕ ਸਭਾ ਚੋਣਾਂ 'ਚ। ਕੀ ਉਹਨਾਂ ਦਾ ਹਸ਼ਰ ਬਹੁਤ ਚੰਗਾ ਹੋ ਗਿਆ ਆਪ ਚੋਣ ਕਰਕੇ? ਨਾਲ ਹੀ ਫੋਟੋ ਲਾ ਦੇਣੀ ਸੀ ਗੁਰਪ੍ਰੀਤ ਸਿੰਘ ਜੀਪੀ ਦੀ ਕਿ ਉਹ ਬਹੁਤ ਸੋਹਣਾ ਜਿੱਤ ਗਏ। ਦਲ ਬਦਲੀਆਂ ਕਦੇ ਵੀ ਉਤਸ਼ਾਹਿਤ ਨਹੀਂ ਕੀਤੀਆਂ ਜਾ ਸਕਦੀਆਂ। ਸੰਜੇ ਸਿੰਘ ਹੋਰਾਂ ਨੂੰ ਸਮਝਣਾ ਚਾਹੀਦਾ ਹੈ ਕਿ ਜੇਕਰ ਆਪ ਦਲ ਬਦਲੀ ਕਰਾ ਲਈ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਚੰਗੀ ਦਲ ਬਦਲੀ ਹੈ।